ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. Topic ਜਿਹੜਾ ਹੈਗਾ ਆਪਣਾ ਇਹ ਹੈਗਾ ਵੀ ਜਦੋਂ ਕਿਸੇ ਦੇ ਖਿਲਾਫ ਵੀ ਕੋਈ ਵਾਰੰਟ ਕੋਰਟ ਦੇ ਵਿੱਚੋਂ ਜਾਰੀ ਹੁੰਦਾ ਹੈ, ਕਈ ਵਾਰ ਮੁਲਾਜ਼ਮ ਕੀ ਕਰਦੇ ਨੇ, ਪੁਲਿਸ ਮੁਲਾਜ਼ਮ ਬੰਦੇ ਨੂੰ ਫੋਨ ਕਰਦੇ ਨੇ ਵੀ ਭਾਈ ਤੇਰੇ ਖਿਲਾਫ ਵਾਰੰਟ ਨਿਕਲਿਆ, ਵੀ ਤੂੰ ਥਾਣੇ ਦੇ ਵਿੱਚ ਆ ਜਾ, ਤੇਰਾ ਥੋੜਾ ਜਿਹਾ ਕਾਗਜ਼ ਭਰਾ ਕੇ ਤੈਨੂੰ ਅਸੀਂ ਛੱਡ ਦਾਂਗੇ, ਠੀਕ ਹੈ। ਪਰ ਉੱਥੇ ਪੈਂਦਾ ਪੜਾਕਾ ਹੀ ਹੈ ਮੋਸਟਲੀ ਕੇਸਾਂ ਦੇ ਵਿੱਚ। ਪਬਲਿਕ ਦੀਆਂ ਜਿਹੜੀਆਂ ਇਹ ਪ੍ਰੋਬਲਮਸ ਦੇ ਵਿੱਚੋਂ ਇੱਕ ਪ੍ਰੋਬਲਮ ਸੀ ਜਿਹਦੀ ਵੀਡੀਓ ਲਾਜ਼ਮੀ ਕਰਨਾ ਮੇਰਾ ਮੈਨੂੰ ਸੋਚਿਆ ਵੀ ਜ਼ਰੂਰੀ ਹੈ। ਇਹਦੇ ਵਿੱਚ ਚੱਕਰ ਕੀ ਹੁੰਦਾ, ਮੰਨ ਲਓ ਕਿਸੇ ਇਹ ਬੰਦੇ ਦੇ ਵਾਰੰਟ ਨਿਕਲ ਗਏ, ਉਹਨੂੰ ਥਾਣੇਦਾਰ ਕੋਈ ਵੀ ਫੋਨ ਕਰਦਾ ਵੀ ਤੂੰ ਥਾਣੇ ਦੇ ਵਿੱਚ ਆ ਜਾ, ਵੀ ਤੇਰੇ ਵਾਰੰਟ ਆਏ ਨੇ, ਵੀ ਆਪਾਂ ਇਹਨੂੰ ਰੱਦ ਕਰਨਾ। ਪਹਿਲੀ ਗੱਲ ਤਾਂ ਪੁਲਿਸ ਲਵੇ ਸਾਫ਼-ਸਾਫ਼ ਤੌਰ ਤੇ ਵਾਰੰਟ ਰੱਦ ਕਰਨ ਦੀ ਕੋਈ ਪਾਵਰ ਨਹੀਂ ਹੁੰਦੀ ਹੈਗੀ। ਵਾਰੰਟ ਜਿਹੜੀ ਕੋਰਟ ਨੇ ਰੈਡੀ ਕੀਤਾ ਜਾਂ ਇਸ਼ੂ ਕੀਤਾ, ਉਹਦੇ ਲਵੇ ਹੀ ਪਾਵਰ ਆ ਉਹਨੂੰ ਰੱਦ ਕਰਨ ਦੀ। ਥਾਣੇ ਆਉਣ ਦੀ ਕੋਈ ਲੋੜ ਨਹੀਂ ਹੈਗੀ। ਉੱਥੇ ਜਾ ਕੇ ਬੈਠੋਗੇ, ਤੁਹਾਡੀ ਜਦੋਂ ਐਗਜ਼ੀਕਿਊਸ਼ਨ ਕਰਨ ਜਾਓਗੇ ਵਾਰੰਟ ਦੀ ਤਾਂ ਅਰੈਸਟ ਵੀ ਪਊਗੀ, ਫਿਰ ਉਸ ਤੋਂ ਬਾਅਦ ਤੁਹਾਨੂੰ ਜ਼ਮਾਨਤ ਲਾਉਣੀ ਪਊਗੀ। ਜ਼ਮਾਨਤ ਲਾ ਕੇ ਜ਼ਮਾਨਤ ਕਦੋਂ ਮਿਲਦੀ ਹੈ, ਨਹੀਂ ਮਿਲਦੀ, ਉਹ ਬਾਅਦ ਦਾ ਪੜਾਕਾ ਹੈ, ਉਹ ਤੁਹਾਡੀ ਹੀ ਹਰਾਸਮੈਂਟ ਹੈ। ਇਸ ਕਰਕੇ ਮੇਨ ਇਹਦਾ ਫੰਡਾ ਹੈ ਵੀ ਜਦੋਂ ਵਾਰੰਟ ਨਿਕਲਦੇ ਨੇ, ਮੁਲਾਜ਼ਮ ਦਾ ਥਾਣੇ ਚੋਂ ਫੋਨ ਆਉਂਦਾ ਤਾਂ ਉਹਨੂੰ ਕਹੋ ਜੀ ਠੀਕ ਹੈ ਜੀ, ਅਸੀਂ ਆਪਣੀ ਜ਼ਮਾਨਤ ਜਿਹੜੀ ਹੈਗੀ ਲਾ ਦਿੰਦੇ ਹਾਂ, ਠੀਕ ਹੈ, ਸਾਨੂੰ ਪਤਾ ਅਸੀਂ ਥਾਣੇ ਦੇ ਵਿੱਚ ਨਹੀਂ ਆਉਣਾ। ਸਿੱਧੀ ਸਾਫ਼ ਜਿਹੀ ਗੱਲ ਹੈ, ਠੀਕ ਹੈ। ਆ ਕੇ ਉੱਥੇ ਕੀ ਕਰੋਗੇ? ਤੁਹਾਡੀ ਅਰੈਸਟ ਪੈ ਜਾਊਗੀ, ਫਿਰ ਉਹੀ ਭੰਬਲ ਭੂਸਿਆਂ ਦੀ ਗੱਲਾਂ। ਸਿੱਧੀ ਸਪਸ਼ਟ ਹੈਗੀ ਹੈ, ਐਡਵੋਕੇਟ ਲਵੇ ਤੁਸੀਂ ਜਾਓ, ਕੋਰਟ ਦੇ ਵਿੱਚ ਜਿਹੜੇ ਹੈਗੇ, ਜਿਹੜੀ ਕੋਰਟ ਨੇ ਤੁਹਾਨੂੰ ਵਾਰੰਟ ਤੁਹਾਡੇ ਖਿਲਾਫ ਜਾਰੀ ਕੀਤੇ ਨੇ, ਉਹਦੇ ਵਿੱਚ ਐਪਲੀਕੇਸ਼ਨ ਮੂਵ ਕਰੋ ਉਹਨੂੰ ਕੈਂਸਲ ਕਰਨ ਦੇ ਲਈ, ਠੀਕ ਹੈ, ਜਾਂ ਰਿਕੁਐਸਟ ਫਾਰਮ ਦੇ ਉੱਤੇ ਕੋਈ ਵੀ ਜਿਹੜਾ ਰੀਜ਼ਨ ਦੇ ਕੇ ਤੁਸੀਂ ਕਰੋ। ਬਸ ਇੱਕ ਸਿੰਪਲ ਫੰਡਾ ਹੈ। ਉਸ ਤੋਂ ਬਾਅਦ ਤੁਹਾਡਾ ਜਿਹੜਾ ਹੈਗਾ ਕੰਮ ਇਹ ਸੌ ਪਰਸੈਂਟ ਹੋਊਗਾ ਹੀ ਹੋਊਗਾ। ਥਾਣੇ ਜਾਣ ਦੀ ਤੁਹਾਨੂੰ ਕੋਈ ਲੋੜ ਨਹੀਂ। ਰਿਜ਼ਲਟ ਸਿੰਪਲੀ ਇਹੀ ਹੈ ਵੀ ਪੁਲਿਸ ਲਵੇ ਕੋਈ ਵੀ ਪਾਵਰ ਨਹੀਂ ਹੈਗੀ ਕਿਸੇ ਵੀ ਕੋਰਟ ਦੇ ਵਾਰੰਟ ਨੂੰ ਰੱਦ ਕਰਨ ਦੀ। Thank you.